ਨਾਦੇ ਵਿੱਚ ਪੈਟਰੋਲ ਡੀਜ਼ਲ ਦੇ ਟੈਂਕਰ ਨੂੰ ਅੱਗ ਲੱਗਣ ਤੋਂ ਬਾਅਦ ਨੈਸ਼ਨਲ ਹਾਈਵੇ ਜੇ ਤੱਕ ਨਹੀਂ ਖੋਲਿਆ ਜਾਵੇਗਾ। ਚੌਤੀ ਤਹਿਸੀਲਦਾਰ ਨੇ ਵੀਰਵਾਰ ਨੂੰ NHAI ਅਧਿਕਾਰੀਆਂ ਦੀ ਮੀਟਿੰਗ ਕੀਤੀ ਹੈ। ਜਿਸ ਦੇ ਵਿੱਚ ਦੱਸਿਆ ਗਿਆ ਕਿ ਸੋਮਵਾਰ ਤੱਕ ਸੈਂਪਲ ਲਏ ਜਾਣਗੇ। ਉਸ ਤੋਂ ਬਾਅਦ ਜਿਹੜਾ ਕਿ ਨੈਸ਼ਨਲ ਹਾਈਵੇ ਚਾਲੂ ਹੋ ਜਾਵੇਗਾ। ਫਿਲਹਾਲ ਆਵਾਜਾਈ ਨੂੰ ਜਿਹੜਾ ਕਿ ਮੋੜ ਦਿੱਤਾ ਜਾਵੇਗਾ ਤੇ ਦੂਜੇ ਪਾਸੇ ਪ੍ਰਸ਼ਾਸਨ ਨੇ ਲੋਕਾਂ ਨੂੰ ਹਫਵਾਹਾਂ ਤੋਂ ਬਚਣ ਦੀ ਅਪੀਲ ਕੀਤੀ ਹੈ। ਜੀ ਅੱਜ ਜਿਹੜਾ ਕੱਲ ਇੱਕ ਬੜੀ ਮੰਦਭਾਗੀ ਘਟਨਾ ਜਿਹੜੀ ਆਪਣੇ ਨੈਸ਼ਨਲ ਹਾਈਵੇ ਦੇ ਉੱਪਰ ਖੰਨਾ ਦੇ ਵਿੱਚ ਹੋਈ ਸੀ ਉਹਦੇ ਰਿਗਾਰਡਿੰਗ ਦੀ ਅੱਜ ਜਿਹੜੀ ਨੈਸ਼ਨਲ ਹਾਈਵੇ ਅਥਾਰਟੀ ਆਫ ਇੰਡੀਆ ਵੱਲੋਂ ਜਿਹੜੀ ਇੱਕ ਡੈਡੀਕੇਟਿਡ ਟੀਮ ਸੀ ਉਹਨਾਂ ਦੇ ਨਾਲ ਇੱਕ ਪੁਲਿਸ ਪ੍ਰਸ਼ਾਸਨ ਦੇ ਨਾਲ ਤੇ ਹੋਰ ਮਹਿਕਮਿਆਂ ਦੇ ਨਾਲ ਇੱਕ ਅੱਜ ਜੁਆਇੰਟ ਅਸੀਂ ਮੀਟਿੰਗ ਕੀਤੀ ਹੈ ਜੀ ਉਹਦੇ ਵਿੱਚ ਜਿਹੜਾ ਹੈਗਾ ਸਿੱਟਾ ਹੀ ਨਿਕਲਿਆ ਕਿ ਇਕ ਜੁਡੀ ਅਨਲਿਸਿਸ ਟੀਮ ਹੈ ਜਿਹੜੀ ਨੈਸ਼ਨਲ ਹਾਈਵੇਅ ਅਥਾਰਟੀ ਆਫ ਇੰਡੀਆ ਵੱਲੋਂ ਇੱਕ ਡਿਪਲੂਟ ਕੀਤੀ ਗਈ ਹੈ ਜਿਹਦੇ ਵਿੱਚ ਜਿਹੜੇ ਕੀ ਟੈਕਨੀਕਲ ਮੈਂਬਰਸ ਹੋਣਗੇ ਜਿਹੜੇ ਮੌਕੇ ਤੇ ਜਿਹੜੇ ਤੇ ਪਹੁੰਚ ਕੇ ਸਾਰਾ ਉਹਦਾ ਜਾਇਜ਼ਾ ਲੈਣਗੇ ਤੇ ਉਹ ਰਿਪੋਰਟ ਉਹਨਾਂ ਨੂੰ ਇਹੀ ਕਿਹਾ ਕਿ ਜਲਦ ਤੋਂ ਜਲ ਰਿਪੋਰਟ ਸਬਮਿਟ ਕੀਤੀ ਜਾਵੇ ਤਾਂ ਜੋ ਕਿ ਇਹ ਤੇ ਜਿਹੜਾ ਨੈਸੈਸਰੀ ਐਕਸ਼ਨ ਹੈ ਲੋਕ ਇਤਨੂੰ ਮੁੱਕ ਰੱਖਦੇ ਹੋਏ ਉਹ ਲਿਆ ਜਾ ਸਕੇ ਸਰ ਲੋਕ ਬੜੇ ਪੈਨਿਕ ਨੇ ਜੀ ਰੂਮਰਸ ਵੀ ਫੈਲ ਰਹੀਆਂ ਨੇ ਕੀ ਅਪੀਲ ਕਰਨਾ ਚਾਹੂੰਗਾ ਅਪੀਲ ਇਹੀ ਆਮ ਜਨਤਨ ਉਹ ਇਹ ਅਪੀਲ ਹੈ ਜੀ ਕਿ ਰੂਮਰਸ ਤੇ ਤੁਸੀਂ ਧਿਆਨ ਨਾ ਦਿਓ ਆਫੀਸ਼ੀਅਲ ਅਸੀਂ ਟਾਈਮ ਟੂ ਟਾਈਮ ਜਿਹੜੀ ਅਸੀਂ ਜਿਹੜਾ ਮੀਡੀਆ ਦੇ ਮੁਖਾਤਬ ਹੋ ਰਹੇ ਉਹਦਾ ਸਿਰਫ ਪਰਪਸ ਇਹੀ ਹੈ ਕਿ ਕੋਈ ਵੀ ਤਰ੍ਹਾਂ ਦੀ ਜਿਹੜੀ ਰੂਮਰ ਮੌਂਗਲਿੰਗ ਆ ਨੂੰ ਰੋਕਿਆ ਜਾ ਸਕੇ ਤੇ ਇਦਾਂ ਦਾ ਜਿਹੜਾ ਕੋਈ ਵੀ ਜਿਹੜਾ ਰੂਮਰ ਹੈ ਕਿ ਹਾਈਵੇ ਤੁਹਾਨੂੰ ਤਾਂ ਕਿਹੜਾ ਹਾਲ ਹੋਣ ਦੀ ਸੰਭਾਵਨਾ ਹੈ ਜਿਹੜਾ ਸਚਾਰੂ ਹਜੂ ਸਾਰਾ ਕੰਮ ਹੈ ਬਿਲਕੁਲ ਜੀ ਟ੍ਰੈਫਿਕ ਹਾਲੇ ਵੀ ਨਿਰਵਿਘਨ ਚੱਲ ਰਿਹਾ ਹੈ ਉਹਦੇ ਰਿਗਾਰਡਿੰਗ ਜਿਹੜੇ ਅਸੀਂ ਡਾਇਵਰਸ਼ਨ ਨੇ ਜਿਹੜੇ ਉਹ ਦਿੱਤੇ ਹੋਏ ਨੇ ਤੇ ਡਾਇਵਰਸ਼ਨ ਦੇ ਨਾਲ ਜਿਹੜਾ ਸਾਰਾ ਟ੍ਰੈਫਿਕ ਹੈ ਕੋਈ ਵੀ ਕੰਜੈਸ਼ਨ ਨਹੀਂ ਹੈ ਤੇ ਆਮ ਵਾਂਗੂ ਟ੍ਰੈਫਿਕ ਚੱਲ ਰਿਹਾ ਹੈ ਤੇ ਜਿਹੜੀ نیشنل ਹਾਈਵੇ ਆਫ ਅਥਾਰਟੀ ਆਫ ਇੰਡੀਆ ਹੈ ਉਹਨਾਂ ਵੱਲੋਂ ਜਿਹੜੀ ਟੀਮ ਕੀਤੀ ਗਈ ਹੈ ਉਹਨਾਂ ਨੂੰ ਕਿਹਾ ਕਿ 2 ਦਿਨ ਦੇ ਅੰਦਰ ਅੰਦਰ ਸਾਨੂੰ ਰਿਪੋਰਟ ਇਹ ਦਿੱਤੀ ਜਾਵੇ ਤਾਂ ਜੋ ਕਿ ਅੱਗੇ ਤੋਂ ਨੈਕਸਟ ਆਪਾਂ ਲੈ ਕੇ ਆਈਏ ਅਸੈਸਮੈਂਟ ਲਈ ਇਹ ਕਿ ਅਸੀਂ ਜਿਹੜੀ ਹੈ ਐਕਸਪਰਟਸ ਦੀ ਟੀਮ ਹੈ ਮੋਬਿਲਾਈਜ਼ ਕਰ ਰਹੇ ਹਾਂ ਮੰंडे ਤੱਕ ਇੱਕ ਵਾਰੀ ਇਹਦੀ ਸਟੈਬਿਲਿਟੀ ਐਨਾਲਿਸਿਸ ਕਰਕੇ ਸਾਨੂੰ ਰਿਪੋਰਟ ਦੇ ਦੇਣ। ਇਹ ਲੱਗਦਾ ਕਿ ਹੈ ਕਿ ਕਿੰਨਾ ਕੁ ਨੁਕਸਾਨ ਹੋ ਸਕਦਾ ਜਿਸ ਤਰ੍ਹਾਂ ਨਾਲ ਇਹ ਘਟਣਾ ਹੋਇਆ। ਦੇਖੋ ਨੁਕਸਾਨ ਇਹ ਹੈ ਕਿ ਇਹਦੀ ਵਿਜ਼ੂਅਲ ਇਨਸਪੈਕਸ਼ਨ ਤੋਂ ਜਿਹੜਾ ਥੋੜਾ ਕੰਕਰੀਟ ਹੈ ਉਹਦੀ ਥੋੜੀ ਬਰਨਟ ਹੋਇਆ ਐਟ ਦਾ ਸਰਫੇਸ। ਇਹਦੇ ਵਿੱਚ ਕੋਈ ਸਟੀਲ ਨੂੰ ਕੋਈ ਡੈਮੇਜ ਨਾ ਹੋਇਆ ਹੋਵੇ ਜਾਂ ਫਿਰ ਉਹ ਸਟੈਬਿਲਿਟੀ ਨੂੰ ਕੋਈ ਅਸਰ ਨਾ ਪਿਆ ਹੋਵੇ ਸੋ 베ARING ਨੂੰ ਡੈਮੇਜ ਨਾ ਇੱਕ ਵਾਰੀ ਅਸਰਟਨ ਕਰਨਾ ਇਹ ਕਿਤਰਾ ਦੀਆਂ ਵਾਹ ਥੱਲੇ ਨੇ ਕਿ ਇਹ ਪੁਲ ਤਾਂ ਨਹੀਂ ਸਕਦਾ ਜਾਂ ਥੱਲੇ ਉਤਰੇੜਾ ਆ ਗਿਆ ਜੀ ਕੀ ਲੱਗਦਾ ਹੁਣ ਤੱਕ ਤਾਂ ਜੀ ਦੇਖੋ ਵਿਜ਼ੂਅਲੀ ਜਿਹੜਾ ਦੇਖਿਆ ਉਹਦੇ ਵਿੱਚ ਕੋਈ ਤਰੇੜਾ ਤਾਂ ਜੇ ਨਹੀਂ ਲਿਖਿਆ ਪਰ ਇੱਕ ਵਾਰੀ ਇਹਦਾ ਇਨ ਡੈਪਥ ਐਨਲਿਸਿਸ ਕਰਨਾ ਜ਼ਰੂਰੀ ਹੈ ਕਿਉਂਕਿ ਬੀਰਿੰਗ ਦੀ ਕੰਡੀਸ਼ਨ ਸਟੀਲ ਦੀ ਕੰਡੀਸ਼ਨ ਕੀ ਉਹ ਇੱਕ ਵਾਰੀ ਦੇਖਣਾ ਜ਼ਰੂਰੀ ਹੈ ਤੇ ਉਹ ਜਿਹੜੀ ਹੈ ਉਹਦੇ ਵਾਸਤੇ ਅਸੀਂ ਜਿਹੜੀ ਟੀਮ ਅਬਲੇਜ਼ ਕਰਦੇ ਸੈਂਪਲਿੰਗ ਵਗੈਰਾ ਕਦੋਂ ਹੋਣੀ ਹੈ ਕਦੋਂ ਤੱਕ ਕੰਪਲੀਟ ਹੋਊਗਾ ਇਹ ਜੀ ਇਹਦਾ ਮੰਡੇ ਤੱਕ ਸਾਨੂੰ ਹੋਪਫੁਲੀ ਮੰਡੇ ਤੱਕ ਜੀ ਇਹਦੀ ਰਿਪੋਰਟ ਹੈ ਜਿਹੜੀ ਉਹ ਆ ਜਾਏਗੀ ਵੀ ਐਕਸ ਨੂੰ ਚਲਾਉਣਾ ਹੈ ਜਾਂ ਨਹੀਂ ਚਲਾਉਣਾ ਰਿਪੋਰਟ ਦੇ ਅਧਾਰ 'ਤੇ ਜਾਂ ਫਿਰ ਸੋਮਵਾਰ ਤੋਂ ਆ ਚਲਾਇਆ ਜਾਊਗਾ ਨਹੀਂ ਉਹ ਇੱਕ ਵਾਰੀ ਰਿਪੋਰਟ ਅਸੈਸ ਕਰ ਲਈ ਉਸ ਤੋਂ ਬਾਅਦ ਇਹਦਾ ਡਿਸੀਜਨ ਲਿਆ ਚਾਹੀਦਾ ਜੀ ਕੋਈ ਇਨ ਕੇਸ ਜ਼ਰੂਰਤ ਹੋਈ ਤਾਂ ਫਿਰ ਨਾਲ ਦੀ ਨਾਲ ਇਹ ਰਿਪੇਅਰ ਹੋਊਗੀ ਹਾਂਜੀ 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 ਰਿਪੇਅਰ ਨਾਲ ਦੀ ਨਾਲ ਤੇ ਕੋਈ ਟੈਂਪਰੇਰੀ ਹੱਲ ਕੀਤਾ ਜਾ ਰਿਹਾ ਜੀ ਟੈਂਪਰੇਰੀ ਹੱਲ ਇਹ ਹੈ ਕਿ ਜਿਹੜਾ ਇਹਦੇ ਦੋ ਡੈਕ ਨੇ ਇੱਥੇ ਤੇ ਇੱਕ ਡੈਕ ਹੈ ਜਿਹੜਾ ਉਹ ਥੋੜਾ ਅਫੈਕਟਡ ਹੈ ਫਾਇਰ ਦੇ ਨਾਲ ਦੂਸਰਾ ਡੈਕ ਹੈ ਜਿਹੜਾ ਉਹਦੇ ਉੱਤੇ ਕੋਈ ਇੰਪੈਕਟ ਨਹੀਂ ਸੀ ਤਾਂ ਦੂਸਰੇ ਡੈਕ ਦੇ ਨਾਲ ਜਾਂ ਫਿਰ ਨੀਚੇ ਸਰਵਿਸ ਰੂਟ ਤੋਂ ਹੈ ਜਿਹੜ ਕੀਤਾ ਜਾ ਹੀ ਰੇਸ ਤੇ ਤੇ ਕਿੰਨਾ ਏਰੀਆ ਫਿਲਹਾਲ ਜਿਹੜਾ ਬੰਦ ਕੀਤਾ ਜੀ ਉਹ ਉਹ ਅਰਾਊਂਡ 200 300 ਮੀਟਰ